ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਮਹਿਕ ਬੁਟੀਕ ਤੇ। ਅੱਜ ਅਸੀਂ ਇਸ ਸੂਟ ਦੀ ਕਟਿੰਗ ਕਰਾਂਗੇ, ਠੀਕ ਹੈ ਜੀ। ਕਟਿੰਗ ਕਰਨ ਤੋਂ ਪਹਿਲਾਂ ਅਸੀਂ ਤੁਹਾਨੂੰ ਕੁਝ ਗੱਲਾਂ ਦੱਸਣਾ ਚਾਹੁੰਦੇ ਹਾਂ, ਠੀਕ ਹੈ ਜੀ। ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ ਜੀ, ਵੀਡੀਓ ਦੇ ਨਾਲ ਜੁੜੇ ਰਿਹਾ ਕਰੋ, ਠੀਕ ਹੈ। ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਵੀ ਤੁਹਾਡੇ ਕੋਲ ਕੋਈ ਕਸਟਮਰ ਸੂਟ ਲੈ ਕੇ ਆਉਂਦਾ ਤਾਂ ਤੁਸੀਂ ਉਹਨਾਂ ਦੇ ਸਾਹਮਣੇ ਸੂਟ ਦੀ ਮਿਣਤੀ ਜ਼ਰੂਰ ਕਰਨੀ ਹੈ, ਠੀਕ ਹੈ ਜੀ। ਕਿਉਂਕਿ ਅੱਜ ਕੱਲ੍ਹ ਸੂਟਾਂ ਦੀ ਕਟਿੰਗ ਬਹੁਤ ਘੱਟ ਆ ਰਹੀ ਹੈ, ਕਿਸੇ ਦੀ ਸਾਢੇ ਚਾਰ ਆਈ ਆ ਰਹੀ ਹੈ, ਕਿਸੇ ਦੀ ਪੌਣੇ ਪੰਜ ਆ ਰਹੀ ਹੈ, ਠੀਕ ਹੈ ਜੀ। ਜਦੋਂ ਆਪਾਂ ਬਾਅਦ ਵਿੱਚ ਸੂਟ ਨੂੰ ਮਿਣਤੀ ਕਰਕੇ ਸੂਟ ਕਟਿੰਗ ਕਰਦੇ ਹਾਂ ਤੇ ਉਸ ਦੇ ਵਿੱਚ ਥੋੜੀ ਪ੍ਰੋਬਲਮ ਆ ਜਾਂਦੀ ਹੈ ਕੱਪੜੇ ਦੀ, ਠੀਕ ਹੈ। ਆਪਾਂ ਕਸਟਮਰ ਦੇ ਸਾਹਮਣੇ ਅਗਰ ਇਸ ਦੀ ਮਿਣਤੀ ਕੀਤੀ ਹੋਵੇਗੀ ਤਾਂ ਕਸਟਮਰ ਸਾਨੂੰ ਕਸਟਮਰ ਨੂੰ ਯਕੀਨ ਹੋਵੇਗਾ ਕਿ ਸਾਡਾ ਕੱਪੜਾ ਇੰਨਾ ਸੀ, ਠੀਕ ਹੈ ਜੀ। ਆਓ ਜੀ ਕਰਦੇ ਹਾਂ ਇਸ ਸੂਟ ਦੀ ਕਟਿੰਗ। ਜਿਸ ਤਰ੍ਹਾਂ ਕਿ ਇਹ ਸੂਟ ਸਾਡੇ ਕੋਲ ਆਲ ਓਵਰ ਸੂਟ ਹੈ ਤੇ ਇਸ ਦੀ ਪੂਰੀ ਲੰਬਾਈ ਹੈਗੀ ਸਾਢੇ ਚਾਰ ਮੀਟਰ, ਠੀਕ ਹੈ। ਇਹ ਕੱਪੜਾ ਸਾਡੇ ਕੋਲ ਹੈਗਾ ਸਾਢੇ ਚਾਰ ਮੀਟਰ। ਇਹ ਮੈਂ ਪਹਿਲਾਂ ਹੀ ਕਸਟਮਰ ਨੂੰ ਦੱਸ ਦਿੱਤਾ ਹੋਇਆ ਕਿ ਇਹ ਤੁਹਾਡਾ ਕੱਪੜਾ ਹੈਗਾ ਸਾਢੇ ਚਾਰ ਮੀਟਰ। ਆਪਾਂ ਇਸ ਦੇ ਵਿੱਚ ਕਾਫੀ ਹੈਵੀ ਨਾਪ ਹੈ, ਤੇਈ ਇੰਚ ਬ੍ਰੈਸਟ, ਤੇਈ ਇੰਚ ਘੇਰਾ, ਠੀਕ ਹੈ। ਇਸ ਦੇ ਅਕੋਰਡਿੰਗ ਆਪਾਂ ਤੁਸੀਂ ਹਿਸਾਬ ਲਾ ਸਕਦੇ ਹੋ, ਤੇਈ ਇੰਚ ਕਾਫੀ ਵੱਡਾ ਨਾਪ ਹੁੰਦਾ, ਠੀਕ ਹੈ। ਉਸ ਨਾਪ ਦਾ ਅਸੀਂ ਸੂਟ ਕਟਿੰਗ ਕਰਾਂਗੇ, ਠੀਕ ਹੈ ਜੀ। ਆਓ ਜੀ ਕਰਦੇ ਹਾਂ ਵੀਡੀਓ ਨੂੰ ਸ਼ੁਰੂ, ਠੀਕ ਹੈ ਜੀ। ਤੁਸੀਂ ਹਾਂਜੀ ਦੇਖੋ ਜੀ, ਆਪਾਂ ਇਸ ਤਰ੍ਹਾਂ ਸੂਟ ਨੂੰ ਪੂਰਾ ਖੋਲ ਲੈਣਾ। ਸਭ ਤੋਂ ਪਹਿਲਾਂ ਇਸ ਦੇ ਵਿੱਚ ਆਪਾਂ ਨੇ ਕਾਣ ਦੇਖਣੀ ਹੈ, ਠੀਕ ਹੈ। ਇਹ ਦੇਖੋ ਸੂਟ ਦੇ ਵਿੱਚ ਕਿੰਨੀ ਕਾਣ ਆ ਰਹੀ ਹੈ। ਤੁਸੀਂ ਸਭ ਤੋਂ ਪਹਿਲਾਂ ਇਸ ਨੂੰ ਸਿੱਧਾ ਕਰਕੇ ਇਸ ਦੀ ਕਟਿੰਗ ਕਰ ਲੈਣੀ ਹੈ। ਦੇਖੋ ਇਸ ਤਰ੍ਹਾਂ ਨਿਸ਼ਾਨ ਲਾ ਲਓ। ਇਹ ਦੋਨੋਂ ਸਾਈਡ ਹੀ ਆਪਣੀ ਇਸ ਤਰ੍ਹਾਂ ਹੀ ਆ ਰਹੀ ਹੈ ਕਾਣ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਦੂਜੀ ਸਾਈਡ ਵੀ ਕਟਿੰਗ ਕਰਾਂਗੇ। ਇਹ ਦੇਖੋ ਸਾਡਾ ਕੱਪੜਾ ਇੱਧਰ ਵੀ, ਇੱਧਰ ਥੋੜਾ ਹੈ, ਉੱਧਰ ਜ਼ਿਆਦਾ ਸੀਗਾ। ਇਹ ਦੇਖੋ ਇਸ ਨੂੰ ਵੀ ਆਪਾਂ ਇਸੇ ਤਰ੍ਹਾਂ ਨਿਸ਼ਾਨ ਲਾ ਕੇ ਇਸ ਦੀ ਪਹਿਲਾਂ ਕਟਿੰਗ ਕਰਾਂਗੇ, ਠੀਕ ਹੈ ਜੀ। ਜੇਕਰ ਅਸੀਂ ਇਸ ਦੀ ਕਟਿੰਗ ਨਹੀਂ ਕਰਾਂਗੇ ਤਾਂ ਸਾਡਾ ਘੇਰਾ ਜਿਹੜਾ ਉਹ ਬਿਲਕੁਲ ਟੇਢਾ ਜਾਏਗਾ, ਕਮੀਜ਼ ਖਿੱਚ ਮਾਰੇਗਾ ਇੱਕ ਸਾਈਡ ਤੋਂ। ਹੁਣ ਆਪਾਂ ਇਸ ਤੋਂ ਬਾਅਦ ਲਵਾਂਗੇ ਕਮੀਜ਼ ਦੀ ਲੰਬਾਈ। ਇਹ ਦੇਖੋ ਇਸ ਤਰ੍ਹਾਂ ਤੁਸੀਂ ਬਾਹਰ ਨੂੰ ਖੋਲ ਖੋਲਣਾ ਨਹੀਂ ਹੈ, ਜੁੜਿਆ ਰਹਿਣ ਦੇਣਾ। ਇਸ ਤਰ੍ਹਾਂ ਆਪਾਂ ਨੇ ਲੰਬਾਈ ਲੈ ਲੈਣੀ ਪਹਿਲਾਂ ਇੱਕ, ਠੀਕ ਹੈ ਜੀ। ਅਠੱਤੀ ਇੰਚ ਸਾਡੇ ਕਮੀਜ਼ ਦੀ ਲੰਬਾਈ ਤਿਆਰ ਹੈਗੀ ਤੇ ਅਸੀਂ ਲਿਆ ਹੈਗਾ ਇਕਤਾਲੀ ਇੰਚ, ਠੀਕ ਹੈ ਜੀ। ਇਹ ਦੇਖੋ ਇੱਕ ਸਾਡੀ ਲੰਬਾਈ ਇੱਥੇ ਆ ਗਈ ਇਕਤਾਲੀ ਇੰਚ। ਦੂਸਰੀ ਲੰਬਾਈ ਆਪਾਂ ਇਸ ਤੋਂ ਅੱਗੇ ਲਵਾਂਗੇ। ਤੁਸੀਂ ਇੱਥੋਂ ਕਟਿੰਗ ਵੀ ਕਰ ਸਕਦੇ ਹੋ, ਜੇਕਰ ਨਹੀਂ ਤਾਂ ਇਸ ਤਰ੍ਹਾਂ ਕਰਕੇ ਆਪਾਂ ਉੱਪਰ ਨੂੰ ਅੱਗੇ ਫੇਰ ਇਕਤਾਲੀ ਇੰਚ ਲਾਵਾਂਗੇ।
ਠੀਕ ਹੈ ਜੀ। ਇਹ ਦੇਖੋ ਸਾਡੀ ਇੱਥੇ ਆ ਗਈ। ਠੀਕ, ਇੱਥੋਂ ਆਪਾਂ ਕਟਿੰਗ ਕਰ ਦੇਣਾ ਕੱਪੜੇ ਨੂੰ। ਇਹ ਦੇਖੋ ਆਪਾਂ ਇੱਥੋਂ ਕਟਿੰਗ ਕਰ ਲਿਆ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਖੋਲ ਕੇ ਡਬਲ ਕਰ ਲੈਣਾ। ਇਹ ਦੇਖੋ ਆਪਾਂ ਨੇ ਇਹ ਦੇਖੋ ਆਪਾਂ ਨੇ ਇਸ ਤਰ੍ਹਾਂ ਖੋਲ ਕੇ ਇਸ ਨੂੰ ਡਬਲ ਕਰ ਲਿਆ। ਹੁਣ ਆਪਾਂ ਇਸ ਦਾ ਘੇਰਾ ਮਿਣਾਂਗੇ। ਇਹਨੂੰ ਮੈਂ ਇਸ ਤਰ੍ਹਾਂ ਆਪਣੀ ਵਾਲੀ ਸਾਈਡ ਕਰਾਂਗੀ, ਠੀਕ ਹੈ ਜੀ। ਮੈਂ ਘੇਰੇ ਦੇ ਨਿਸ਼ਾਨ ਲਾਵਾਂਗੀ ਹੁਣ। ਇਹ ਦੇਖੋ ਇਸ ਤਰ੍ਹਾਂ ਤੇਈ ਇੰਚ ਸਾਡਾ ਘੇਰਾ ਤਿਆਰ ਹੈਗਾ ਤੇ ਆਪਾਂ ਨੇ ਇਸ ਦੇ ਵਿੱਚ ਤਿੰਨ ਤੋਂ ਚਾਰ ਇੰਚ ਪਲੱਸ ਕਰਨਾ, ਠੀਕ ਹੈ ਜੀ। ਤੇਈ ਤੇ ਤਿੰਨ ਛੱਬੀ ਇੰਚ ਤੇ ਨਿਸ਼ਾਨ ਲਾਵਾਂਗੇ। ਇਹ ਜਿਹੜਾ ਸਾਡਾ ਕੱਪੜਾ ਬਚੇਗਾ ਸਾਡੇ ਇਸ ਘੇਰੇ ਦੇ ਨਾਲੋਂ, ਇਹ ਸਾਡਾ ਪੌਂਚੇ ਵਿੱਚ ਜਾਏਗਾ, ਠੀਕ ਹੈ। ਇਸ ਤਰ੍ਹਾਂ ਮੈਂ ਉੱਪਰ ਨੂੰ ਤੇਈ ਤੇਈ ਇੰਚ ਦੇ ਨਿਸ਼ਾਨ ਲਾ ਲਾਂਗੀ, ਇੰਚ ਦੇ ਨਿਸ਼ਾਨ ਲਾ ਲਾਂਗੀ, ਠੀਕ ਹੈ ਜੀ। ਇਹ ਦੇਖੋ ਛੱਬੀ ਛੱਬੀ ਇੰਚ ਤੇ ਆਪਾਂ ਨੇ ਇਸ ਨੂੰ ਕਟਿੰਗ ਕਰ ਦੇਣਾ ਹੈ, ਠੀਕ ਹੈ ਜੀ। ਆਓ ਜੀ ਕਰਦੇ ਹਾਂ ਕਟਿੰਗ। ਇਹ ਦੇਖੋ ਆਪਾਂ ਨੇ ਘੇਰਾ ਕਟਿੰਗ ਕਰ ਲਿਆ। ਇਹ ਦੇਖੋ ਆਪਾਂ ਨੇ ਕਮੀਜ਼ ਦਾ ਘੇਰਾ ਕਟਿੰਗ ਕਰ ਲਿਆ। ਇਹ ਜੋ ਸਾਡਾ ਕੱਪੜਾ ਬਚਿਆ ਇਹ ਸਾਡਾ ਸਲਵਾਰ ਦਾ ਪੌਂਚਾ ਪਾਇਆ ਜਾਏਗਾ, ਠੀਕ ਹੈ ਜੀ। ਪੱਟ ਬੋਲ ਦਿੰਦੇ ਆਪਾਂ ਜਿਸ ਨੂੰ, ਠੀਕ ਹੈ। ਆਓ ਆਪਾਂ ਹੁਣ ਕਰਦੇ ਹਾਂ ਕਮੀਜ਼ ਦੀ ਪਹਿਲਾਂ ਕਟਿੰਗ। ਕਮੀਜ਼ ਦੇ ਕੱਪੜੇ ਨੂੰ ਆਪਾਂ ਇੱਥੋਂ ਸੈਂਟਰ ਤੋਂ ਕੱਟ ਕੇ ਕੱਲਾ ਕੱਲਾ ਕਰ ਲਾਂਗੇ, ਠੀਕ ਹੈ ਜੀ। ਹੁਣ ਆਪਾਂ ਇਸ ਦੀ ਤਹਿ ਲਾਵਾਂਗੇ ਇਸ ਤਰ੍ਹਾਂ ਲੰਬੇ ਰੁੱਖ, ਠੀਕ ਹੈ। ਇਹ ਦੇਖੋ ਇਸ ਤਰ੍ਹਾਂ ਪਹਿਲਾਂ ਆਪਾਂ ਨੇ ਇੱਕ ਪੀਸ ਜੋੜ ਲੈਣਾ, ਫਿਰ ਇਸੇ ਤਰ੍ਹਾਂ ਹੀ ਆਪਾਂ ਦੂਸਰਾ ਪੀਸ ਕਰਕੇ ਇਸ ਦੇ ਉੱਪਰ ਰੱਖ ਦੇਣਾ ਹੈ, ਠੀਕ ਹੈ ਜੀ। ਇਹ ਦੇਖੋ ਜੀ ਆਪਾਂ ਇੱਕ ਪੀਸ ਇਹ ਵਿਛਾ ਲਿਆ, ਦੂਸਰਾ ਵੀ ਆਪਾਂ ਇਸੇ ਤਰ੍ਹਾਂ ਬਰਾਬਰ ਕਰਕੇ ਉਸ ਨੂੰ ਉੱਪਰ ਹੀ ਰੱਖ ਲਿਆ, ਸੈੱਟ ਕਰ ਲਿਆ ਕੱਪੜੇ ਨੂੰ ਬਿਲਕੁਲ। ਦੋਨੋਂ ਕੱਪੜੇ ਸਾਡੇ ਬਰਾਬਰ ਨੇ। ਹੁਣ ਆਪਾਂ ਲਾਵਾਂਗੇ ਨਿਸ਼ਾਨ ਫਿਟਿੰਗ ਦੇ, ਠੀਕ ਹੈ ਜੀ। ਆਪਾਂ ਨੇ ਤੀਰਾ ਲਾਉਣਾ ਹੈ ਜੀ ਸਾਢੇ ਬਾਰਾਂ ਇੰਚ, ਇੱਥੋਂ ਲਵਾਂਗੇ ਸਵਾ ਛੇ ਇੰਚ, ਇੱਧਰ ਹੇਠਾਂ ਨੂੰ ਲਾਵਾਂਗੇ ਸਾਢੇ ਸੱਤ ਇੰਚ ਮੋਢਾ ਰੱਖਾਂਗੇ। ਇੱਧਰ ਤੋਂ ਵੀ ਆਪਾਂ ਨੇ ਸਾਢੇ ਸੱਤ ਇੰਚ ਦੇ ਨਿਸ਼ਾਨ ਲਾਉਣੇ ਆ। ਇਸ ਲਾਈਨ ਨੂੰ ਆਪਾਂ ਨੇ ਇਦਾਂ ਹੀ ਸਿੱਧਾ ਡਰਾ ਕਰ ਲੈਣਾ। ਇੱਥੋਂ ਆਪਾਂ ਤੀਰਾ ਰੱਖਿਆ ਸਵਾ ਛੇ, ਇੱਥੋਂ ਆਪਾਂ ਰੱਖਾਂਗੇ ਪੌਣੇ ਛੇ, ਅੱਧਾ ਇੰਚ ਘੱਟ ਰੱਖਣਾ ਹੈ, ਠੀਕ ਹੈ ਜੀ। ਇਸ ਨਿਸ਼ਾਨ ਨੂੰ ਤੁਸੀਂ ਇਹਦੇ ਨਾਲ ਮਿਲਾ ਕੇ ਇਸ ਤਰ੍ਹਾਂ ਇੱਕ ਬਾਕਸ ਬਣਾ ਲੈਣਾ। ਚੈਸਟ ਦੇ ਨਿਸ਼ਾਨ ਲਾਵਾਂਗੇ। ਚੈਸਟ ਹੈਗੀ ਸਾਡੀ ਬਾਈ ਇੰਚ, ਇਹ ਦੇਖੋ ਬਾਈ ਇੰਚ ਦੇ ਨਿਸ਼ਾਨ ਲਾ ਕੇ ਇੱਥੋਂ ਆਪਾਂ ਇਸ ਚੀਜ਼ ਦਾ ਹਾਫ ਕਰ ਲੈਣਾ ਹੈ। ਇਹ ਦੇਖੋ ਇਹ ਹੈਗਾ ਪੰਜ ਇੰਚ, ਇੱਥੋਂ ਆਪਾਂ ਢਾਈ ਇੰਚ ਤੇ ਨਿਸ਼ਾਨ ਲਾ ਲੈਣਾ। ਇਹ ਵਾਲਾ ਆਪਾਂ ਸਾਢੇ ਸੱਤ ਲਾਇਆ, ਇਸ ਦਾ ਵੀ ਆਪਾਂ ਨੇ ਹਾਫ ਕਰ ਲੈਣਾ, ਠੀਕ ਹੈ ਜੀ। ਇੱਕ ਇੰਚ ਦੇ ਫਰੰਟ ਵਾਲੀ ਕਾਟ ਦਵਾਂਗੇ, ਇਹਨਾਂ ਕਾਟਾਂ ਨੂੰ ਆਪਾਂ ਮਿਲਾ ਲੈਣਾ।
ਇਸ ਤਰ੍ਹਾਂ। ਠੀਕ ਹੈ ਜੀ, ਇਹ ਹੋ ਗਈ ਸਾਡੀ ਫਰੰਟ ਵਾਲੀ ਕਾਟ। ਇੱਥੋਂ ਆਪਾਂ ਸਿੱਧਾ ਮਿਲਾ ਕੇ ਇੱਥੋਂ ਆਪਾਂ ਨੇ ਬੈਕ ਵਾਲੀ ਕਾਟ ਦੇ ਦੇਣੀ ਇਸ ਤਰ੍ਹਾਂ। ਠੀਕ ਹੈ ਜੀ, ਇੱਥੋਂ ਆਪਾਂ ਅੱਧਾ ਇੰਚ ਡਾਊਨ ਦਵਾਂਗੇ ਮੋਢੇ ਦੀ ਕਾਟ, ਜਿੰਨਾ ਤੁਸੀਂ ਗਲਾ ਰੱਖਣਾ ਹੈ ਉੱਥੋਂ ਇਸ ਤਰ੍ਹਾਂ। ਠੀਕ ਹੈ ਜੀ, ਹੁਣ ਆਪਾਂ ਲਾਵਾਂਗੇ ਹੇਠਾਂ ਸਾਈਡ ਸਲਾਈ। ਇੱਥੋਂ ਆਪਾਂ ਸਾਈਡ ਰੱਖਾਂਗੇ ਆਪਣੀ ਜੀ ਸੋਲਾਂ ਇੰਚ ਤਿਆਰ ਹੈ ਸਾਡੀ, ਸਾਢੇ ਸੋਲਾਂ ਇੰਚ ਲਵਾਂਗੇ। ਠੀਕ ਹੈ, ਤੇ ਕਮਰ ਦੇ ਨਿਸ਼ਾਨ ਲਾਵਾਂਗੇ ਸਾਢੇ ਛੇ ਇੰਚ ਤੇ। ਇਹ ਦੇਖੋ, ਇੱਧਰ ਵੀ ਆਪਾਂ ਸਾਢੇ ਛੇ ਇੰਚ ਲਾ ਦੇਣਾ, ਇੱਥੋਂ ਆਪਾਂ ਸਾਢੇ ਸੋਲਾਂ ਇੰਚ ਹਿੱਪ ਲਾ ਦੇਣੀ। ਠੀਕ ਹੈ ਜੀ, ਕਮਰ ਲਾਵਾਂਗੇ ਆਪਾਂ ਸਾਢੇ ਵੀਹ ਇੰਚ, ਇੱਕ ਇੰਚ ਆਪਾਂ ਪਲੇਟਾਂ ਦਾ ਪਲੱਸ ਕਰਾਂਗੇ। ਠੀਕ ਹੈ ਜੀ, ਸਾਢੇ ਇੱਕੀ ਇੰਚ। ਹਿੱਪ ਸਾਡੀ ਹੈਗੀ ਤੇਈ ਇੰਚ, ਸਾਢੇ ਗਿਆਰਾਂ ਇੰਚ ਦਾ ਲਾਵਾਂਗੇ ਨਿਸ਼ਾਨ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਮਿਲਾ ਦਾਂਗੇ, ਇਹ ਆਪਾਂ ਚੈਸਟ ਨਾਲ ਇਸ ਤਰ੍ਹਾਂ ਮਿਲਾ ਦਾਂਗੇ। ਠੀਕ ਹੈ ਜੀ, ਹੁਣ ਆਪਾਂ ਲਾਵਾਂਗੇ ਪਲੇਟਾਂ ਦੇ ਨਿਸ਼ਾਨ। ਪਲੇਟ ਸਾਡੇ ਹੈਗੇ ਸਾਢੇ ਗਿਆਰਾਂ ਇੰਚ ਤਿਆਰ, ਬਾਰਾਂ ਇੰਚ ਲਾਵਾਂਗੇ, ਅੱਧਾ ਇੰਚ ਉੱਪਰ ਸਿਲਾਈ 'ਚ ਚਲਾ ਜਾਏਗਾ, ਅੱਠ ਇੰਚ ਇਸ ਦਾ ਸੈਂਟਰ ਹੈਗਾ। ਠੀਕ ਹੈ ਜੀ, ਸੱਤ ਇੰਚ ਦਾ ਪਲੇਟ ਲੰਬਾ। ਇਸ ਤਰ੍ਹਾਂ ਆਪਾਂ ਨੇ ਫਰੰਟ ਵਾਲਾ ਪਲੇਟ ਦੇ ਨਿਸ਼ਾਨ ਲਾ ਲੈਣੇ। ਹੁਣ ਆਪਾਂ ਪਾਵਾਂਗੇ ਸਾਈਡ ਵਾਲਾ ਪਲੇਟ। ਇਹ ਦੇਖੋ, ਸਾਢੇ ਛੇ ਤੇ ਆਏਗਾ ਪੂਰਾ ਪੂਰਾ। ਇੱਥੋਂ ਆਪਾਂ ਦੋ ਇੰਚ ਛੱਡ ਕੇ ਇਸ ਤਰ੍ਹਾਂ ਨਿਸ਼ਾਨ ਨੂੰ ਮਿਲਾ ਦੇਣਾ। ਇੱਥੋਂ ਆਪਾਂ ਤਿੰਨ ਇੰਚ ਛੱਡਾਂਗੇ, ਤਿੰਨ ਵੀ ਛੱਡ ਸਕਦੇ ਤੁਸੀਂ, ਸਾਢੇ ਤਿੰਨ ਵੀ ਛੱਡ ਸਕਦੇ ਹੋ ਇੱਥੋਂ ਇਸ ਤਰ੍ਹਾਂ। ਇਹ ਦੇਖੋ, ਇਹ ਸਾਡਾ ਮੋਢੇ ਵਾਲਾ ਪਲੇਟ ਪੈ ਗਿਆ। ਠੀਕ ਹੈ ਜੀ, ਆਓ ਹੁਣ ਕਰਦੇ ਹਾਂ ਕਟਿੰਗ। ਇਹ ਦੇਖੋ ਜੀ, ਆਪਾਂ ਕਰਦੇ ਹਾਂ ਹੁਣ ਕਟਿੰਗ। ਚਾਰੇ ਪੀਸ ਆਪਾਂ ਇਸ ਤਰ੍ਹਾਂ ਹੀ ਕਟਿੰਗ ਕਰਦੇ ਨੇ। ਇਹ ਹੋ ਗਈ ਸਾਡੇ ਮੋਢਿਆਂ ਦੀ ਕਟਾਈ। ਇਹ ਆਪਾਂ ਉੱਪਰ ਵਾਲੀ ਕਾਟ ਪਾ ਦੇਣੀ ਅੱਧੇ ਇੰਚ ਦੀ। ਠੀਕ ਹੈ ਜੀ, ਇਸ ਤਰ੍ਹਾਂ ਗਲੇ ਤੇ ਟੱਕ ਲਾ ਲਓ। ਹੁਣ ਆਪਾਂ ਪਾਵਾਂਗੇ ਫਰੰਟ ਵਾਲੀ ਕਾਟ। ਦੋ ਪੀਸ ਚੱਕ ਲੈਣੇ ਤੁਸੀਂ, ਇੱਥੇ ਧਿਆਨ ਰੱਖਣਾ ਹੈ ਬਿਲਕੁਲ। ਠੀਕ ਹੈ ਜੀ, ਦੋ ਹੀ ਪੀਸ ਚੱਕੇ ਜਾਣ, ਨਾ ਕਿ ਤੁਸੀਂ ਤਿੰਨ ਕੱਟ ਦਿਓ। ਇਹ ਦੇਖੋ, ਇਹ ਆਪਾਂ ਹੁਣ ਫਰੰਟ ਵਾਲੀ ਕਾਟ ਪਾ ਦਿੱਤੀ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਕਮਰ ਤੇ ਵੀ ਕੱਟ ਲਾ ਲਓ ਤੇ ਹਿੱਪ ਤੇ ਵੀ ਲਾ ਲਓ। ਹੁਣ ਆਪਾਂ ਕਟਿੰਗ ਕਰਾਂਗੇ ਬੈਕ ਵਾਲਾ ਗਲਾ। ਆਪਾਂ ਦੋ ਇੰਚ ਲਵਾਂਗੇ, ਗਲਾ ਕਟਿੰਗ ਕਰਾਂਗੇ। ਗਲਾ ਆਪਾਂ ਚਾਰ ਇੰਚ ਤੱਕ ਕਟਿੰਗ ਕਰਾਂਗੇ, ਛੋਟਾ ਗਲਾ ਬਣੇਗਾ ਇਹਨਾਂ ਦਾ। ਠੀਕ ਹੈ ਜੀ, ਦੋ ਇੰਚ ਦੇ ਵਿੱਚ ਵਿੱਚ ਆਪਾਂ ਨੇ ਇਸ ਤਰ੍ਹਾਂ ਗੁਲਾਈ ਦੇ ਦੇਣੀ ਹੈ।
ਜੇਕਰ ਤੁਸੀਂ ਇੰਨਾ ਛੋਟਾ ਗਲਾ ਬਣਾ ਰਹੇ ਹੋ ਤਾਂ ਤੁਸੀਂ ਤੀਰਾ ਪਹਿਲਾਂ ਹੀ ਅੱਧਾ ਇੰਚ ਵੱਧ ਲੈ ਲਓ, ਠੀਕ ਹੈ ਜੀ। ਓਕੇ ਜੀ, ਇਹ ਸਾਡੇ ਕਮੀਜ਼ ਦੀ ਕਟਿੰਗ ਹੋ ਗਈ। ਹੁਣ ਕਰਦੇ ਹਾਂ ਆਪਾਂ ਬਾਹਾਂ ਦੀ ਕਟਿੰਗ। ਕਮੀਜ਼ ਦੀ ਕਟਿੰਗ ਕਰਨ ਤੋਂ ਬਾਅਦ ਆਪਾਂ ਇਹ ਦੇਖੋ ਅੱਗੇ ਕੱਪੜਾ ਇਸੇ ਤਰ੍ਹਾਂ ਲੈ ਲੈਣਾ ਜੋੜਿਆ ਹੋਇਆ ਹੀ, ਠੀਕ ਹੈ ਜੀ। ਸਾਡੀ ਬਾਂਹ ਹੈਗੀ ਆ ਉੱਨੀ ਇੰਚ ਤਿਆਰ ਹੈ, ਦੋ ਇੰਚ ਆਪਾਂ ਐਕਸਟਰਾ ਲਵਾਂਗੇ, ਇੱਕ ਇੰਚ, ਠੀਕ ਹੈ ਜੀ। ਇੱਥੇ ਆਪਾਂ ਕਟਿੰਗ ਕਰ ਲਾਂਗੇ ਕੱਪੜੇ ਦੀ। ਸਾਡਾ ਮੋਢਾ ਹੈਗਾ ਸਾਢੇ ਨੌ ਤਿਆਰ। ਆਪਾਂ ਨੇ ਇੱਧਰ ਤੋਂ ਆਪਾਂ ਨੇ ਤਿੰਨ ਇੰਚ ਦਾ ਨਿਸ਼ਾਨ ਲਾਉਣਾ ਹੈ। ਇਹ ਦੇਖੋ, ਇੱਥੋਂ ਸਾਡਾ ਕੱਪੜਾ ਥੋੜਾ ਘੱਟ ਵੱਧ ਹੈ, ਆਪਾਂ ਨੇ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ। ਇਹ ਸਾਡਾ ਇੱਧਰ ਗਲਾਈ 'ਚ ਹੀ ਚਲਾ ਜਾਏਗਾ, ਠੀਕ ਹੈ ਜੀ। ਨੌ ਇੰਚ ਦਾ ਆਪਾਂ ਇੱਥੇ ਨਿਸ਼ਾਨ ਲਾਇਆ, ਇੱਥੋਂ ਆਪਾਂ ਗਲਾਈ ਦੇ ਦੇਣੀ ਇਸ ਤਰ੍ਹਾਂ। ਇਹ ਦੇਖੋ, ਇਹ ਜਿੰਨਾ ਵੀ ਸਾਡਾ ਐਕਸਟਰਾ ਕੱਪੜਾ ਖਰਾਬ ਸੀ, ਥੋੜਾ ਘੱਟ ਵੱਧ ਹੈ, ਇਹ ਸਾਡਾ ਇੱਧਰ ਨਿਕਲ ਗਿਆ, ਗਲਾਈ ਸਾਡੀ ਇੱਧਰ ਇੱਧਰ ਆ ਗਈ ਮੋਢੇ ਦੀ, ਠੀਕ ਹੈ ਜੀ। ਬਾਂਹ ਦਾ ਬੁੱਕ ਹੈਗਾ ਪੰਜ ਇੰਚ, ਇੱਥੋਂ ਆਪਾਂ ਇਹਦੇ ਨਾਲ ਮਿਲਾ ਦੇਣਾ ਇੱਧਰ ਮੋਢੇ ਨਾਲ, ਠੀਕ ਹੈ ਜੀ। ਆਓ ਜੀ, ਕਰਦੇ ਹਾਂ ਇਸ ਦੀ ਹੁਣ ਕਟਿੰਗ। ਇੱਥੋਂ ਤੁਸੀਂ ਇਸ ਤਰ੍ਹਾਂ ਮੋਢਿਆਂ ਦੀ ਕਟਿੰਗ ਕਰ ਦੇਣੀ, ਇਸ ਤਰ੍ਹਾਂ ਗਲਾਈ ਪਾ ਕੇ। ਇੰਨਾ ਕੱਪੜਾ ਐਕਸਟਰਾ ਰੱਖ ਕੇ ਬਾਕੀ ਆਪਾਂ ਕਟਿੰਗ ਕਰ ਦਿੱਤੀ। ਇੱਥੋਂ ਸਾਡਾ ਕੱਪੜਾ ਬਿਲਕੁਲ ਪੂਰਾ ਪੂਰਾ ਆਏਗਾ। ਇਹ ਦੇਖੋ, ਇੱਕ ਇੰਚ ਸਿਰਫ ਬਚੇਗਾ, ਠੀਕ ਹੈ ਜੀ। ਹੁਣ ਆਪਾਂ ਪਾਵਾਂਗੇ ਫਰੰਟ ਵਾਲੀ ਕਾਟ। ਇੱਕ ਇੰਚ ਤੇ ਆਪਾਂ ਇਸ ਤਰ੍ਹਾਂ ਫਰੰਟ ਵਾਲੀ ਕਾਟ ਪਾਵਾਂਗੇ। ਇਹ ਦੇਖੋ ਇਸ ਤਰ੍ਹਾਂ। ਇਹ ਵੀ ਤੁਸੀਂ ਇਸ ਤਰ੍ਹਾਂ ਦੋ ਪੀਸ ਚੱਕ ਲੈਣੇ, ਫਿਰ ਇਸ ਦੀ ਕਾਟ ਪਾਉਣੀ ਹੈ। ਇਹ ਦੇਖੋ, ਠੀਕ ਹੈ ਜੀ। ਇਹ ਸਾਡੀ ਬਾਹਾਂ ਦੀ ਕਟਿੰਗ ਹੋ ਗਈ। ਹੁਣ ਆਪਾਂ ਕਰਾਂਗੇ ਸਲਵਾਰ ਦੀ ਕਟਿੰਗ। ਇਹ ਸਾਡਾ ਉਹ ਵਾਲਾ ਕੱਪੜਾ ਹੈ ਜਿਹੜਾ ਕਮੀਜ਼ ਨਾਲੋਂ ਬਚਿਆ ਸੀ, ਇਸ ਦੇ ਵਿੱਚੋਂ ਆਪਾਂ ਪੱਟ ਤਿਆਰ ਪਾਵਾਂਗੇ, ਠੀਕ ਹੈ ਜੀ। ਸਾਡੀ ਸਲਵਾਰ ਦੀ ਲੰਬਾਈ ਟੋਟਲ ਹੈਗੀ ਸਾਢੇ ਬੱਤੀ ਇੰਚ ਤਿਆਰ, ਠੀਕ ਹੈ ਜੀ। ਇਹ ਦੇਖੋ, ਬੱਤੀ ਇੰਚ ਤਿਆਰ ਹੈ, ਸਾਢੇ ਬੱਤੀ। ਇਸ ਦੇ ਵਿੱਚੋਂ ਆਪਾਂ ਨੇ ਚਾਰ ਇੰਚ ਮਾਈਨਸ ਕਰ ਦੇਣਾ ਹੈ ਬੈਲਟ ਦਾ, ਠੀਕ ਹੈ ਜੀ। ਇਹ ਦੇਖੋ, ਇਹ ਬਚਿਆ ਸਾਢੇ ਅਠਾਈ ਇੰਚ। ਫਿਰ ਆਪਾਂ ਨੇ ਇਹਦੇ ਵਿੱਚ ਇੱਕ ਇੰਚ ਪਲੱਸ ਕਰਕੇ ਕਟਿੰਗ ਕਰਨੀ ਹੈ, ਠੀਕ ਹੈ ਜੀ, ਕਿਉਂਕਿ ਆਪਾਂ ਨੂੰ ਮਾਰਜਨ ਚਾਹੀਦਾ ਹੁੰਦਾ ਸਿਲਾਈ ਦਾ, ਪੌਂਚੇ ਵਿੱਚ ਵੀ ਜਾਏਗਾ ਤੇ ਬੈਲਟ ਵਿੱਚ ਵੀ ਜਾਏਗਾ, ਠੀਕ ਹੈ ਜੀ। ਇਹ ਦੇਖੋ, ਇੱਥੋਂ ਆਪਾਂ ਹੁਣ ਕਟਿੰਗ ਕਰ ਲੈਣੀ। ਇਹ ਕੱਪੜਾ ਥੋੜਾ ਜ਼ਿਆਦਾ ਮੋਟਾ ਵਾ ਤਾਂ ਤੁਸੀਂ ਇੱਕ ਇੰਚ ਦਾ ਐਕਸਟਰਾ ਕੱਪੜਾ ਲੈ ਕੇ ਚੱਲੋ ਇਹਦਾ, ਇਹਦੇ ਧਾਗੇ ਜ਼ਿਆਦਾ ਨਿਕਲ ਜਾਂਦੇ ਆ, ਠੀਕ ਹੈ ਜੀ। ਹੁਣ ਆਪਾਂ ਕਰਦੇ ਹਾਂ ਕੁੰਦਿਆਂ ਦੀ ਕਟਿੰਗ। ਆਪਾਂ ਹੁਣ ਕਰਦੇ ਹਾਂ ਜੀ ਕੁੰਦਿਆਂ ਦੀ ਕਟਿੰਗ। ਇਹ ਦੇਖੋ, ਆਪਾਂ ਨੇ ਇਧਰੋਂ ਲੰਬਾਈ ਲੈ ਲੈਣੀ। ਇਹ ਸਾਢੇ ਚਾਰ ਮੀਟਰ ਕੱਪੜਾ ਸੀ, ਇਸ ਕਰਕੇ ਆਪਾਂ ਇਹਨਾਂ ਦੇ ਕੁੰਦੇ ਜਿਹੜੇ ਆ ਬਾਹਰ ਜੋੜ ਕੇ ਪਾਵਾਂਗੇ, ਠੀਕ ਹੈ ਜੀ, ਕਿਉਂਕਿ ਕੱਪੜਾ ਸਾਡੇ ਕੋਲ ਬਚ ਨਹੀਂ ਰਿਹਾ ਹੋਰ, ਤੇ ਬੈਲਟ ਵੀ ਪਾਉਣੀ ਆਪਾਂ ਨੇ, ਠੀਕ ਹੈ ਜੀ। ਆਪਾਂ ਤੀਹ ਇੰਚ ਦੀ ਲੰਬਾਈ ਲਵਾਂਗੇ ਕੁੰਦੇ ਦੀ।
ਠੀਕ ਹੈ। ਇੱਥੋਂ ਆਪਾਂ ਨੇ ਦੇਖੋ ਚਾਰ ਇੰਚ ਬੈਲਟ ਦਾ ਛੱਡਿਆ ਤੇ ਉਹਨਾਂ ਦਾ ਟੋਟਲ ਆਸਣ ਹੈਗਾ ਚੌਦਾਂ ਇੰਚ, ਤੇ ਇੱਕ ਤੋਂ ਡੇਢ ਇੰਚ ਆਪਾਂ ਨੇ ਐਕਸਟਰਾ ਲੈਣਾ ਵਿੱਚ, ਸਾਢੇ ਪੰਦਰਾਂ ਇੰਚ ਤੇ ਨਿਸ਼ਾਨ ਲਾਵਾਂਗੇ। ਇਹ ਸਾਡਾ ਦੇਖੋ ਟੋਟਲ ਹੋ ਗਿਆ ਬਾਰਾਂ ਇੰਚ ਦੇ ਕਰੀਬ, ਠੀਕ ਹੈ ਜੀ। ਇੱਥੋਂ ਆਪਾਂ ਨੇ ਇਹਨੂੰ ਇੱਧਰ ਮਿਲਾ ਦੇਣਾ ਹੈ ਜਿੱਥੇ ਆਪਾਂ ਪੌਂਚੇ ਦਾ ਨਿਸ਼ਾਨ ਲਾਇਆ। ਇਹ ਦੇਖੋ ਇਸ ਤਰ੍ਹਾਂ ਇਹ ਸਾਡਾ ਕੁੰਦੇ ਦਾ ਨਿਸ਼ਾਨ ਲੱਗ ਗਿਆ। ਆਪਾਂ ਇਸ ਦੀ ਕਟਿੰਗ ਪਹਿਲਾਂ ਕਰ ਲਾਂਗੇ। ਐਦਾਂ ਆਪਾਂ ਕਟਿੰਗ ਕਰ ਲੈਣੀ ਹੈ। ਇਹ ਦੇਖੋ ਆਪਾਂ ਇਸ ਤਰ੍ਹਾਂ ਚੱਕ ਕੇ ਦੂਸਰੇ ਇਹਦੇ ਉੱਪਰ ਹੀ ਆਪਾਂ ਇਸ ਨੂੰ ਸੈੱਟ ਕਰ ਲੈਣਾ ਚੰਗੀ ਤਰ੍ਹਾਂ, ਠੀਕ ਹੈ ਜੀ। ਐਵੇਂ ਇਸੇ ਤਰ੍ਹਾਂ ਆਪਾਂ ਇਹਦੀ ਕਟਿੰਗ ਕਰ ਦਾਂਗੇ। ਹੁਣ ਇਹ ਸਾਡੇ ਕੁੰਦੇ ਕਟਿੰਗ ਹੋ ਗਏ ਜੀ। ਤੁਸੀਂ ਵੇਖ ਹੀ ਸਕਦੇ ਹੋ ਸਾਡਾ ਕੱਪੜਾ ਬਿਲਕੁਲ ਪੂਰਾ ਪੂਰਾ ਹੀ ਸਾਨੂੰ ਆਇਆ। ਇਹ ਸਾਡੇ ਕੁੰਦੇ ਹੋ ਗਏ, ਇਹ ਸਾਡੇ ਪੌਂਚੇ। ਹੁਣ ਆਪਾਂ ਕਰਦੇ ਹਾਂ ਬੈਲਟ ਦੀ ਕਟਿੰਗ। ਇਹ ਤੁਸੀਂ ਦੇਖ ਸਕਦੇ ਹੋ ਸਾਡੇ ਕੋਲ ਇਹੀ ਕੱਪੜਾ ਬਚਿਆ, ਇਹਦੇ ਵਿੱਚੋਂ ਆਪਾਂ ਬੈਲਟ ਪਾਵਾਂਗੇ, ਗਲੇ ਹੇਠਾਂ ਲੱਗੇਗਾ, ਪੌਂਚਿਆਂ ਹੇਠਾਂ ਜਾਏਗਾ ਤੇ ਕੱਪੜਾ ਸਾਡੇ ਕੋਲ ਬਿਲਕੁਲ ਨਹੀਂ ਬਚਿਆ, ਠੀਕ ਹੈ ਜੀ। ਤੁਸੀਂ ਵੇਖ ਸਕਦੇ ਹੋ, ਮੈਂ ਇਸੇ ਕਰਕੇ ਤੁਹਾਨੂੰ ਕਹਿ ਰਹੀ ਸੀ ਕਿ ਤੁਸੀਂ ਕਸਟਮਰ ਨਾਲ ਪਹਿਲਾਂ ਹੀ ਸੂਟ ਨੂੰ ਖੋਲ ਕੇ ਗੱਲ ਕਰ ਲਓ ਕਿ ਦੇਖੋ ਸਾਡੇ ਕੋਲ ਕੱਪੜਾ ਤੁਹਾਡਾ ਇੰਨਾ ਹੀ ਹੈ, ਠੀਕ ਹੈ ਜੀ। ਆਪਣੀ ਬੈਲਟ ਹੈਗੀ ਹੈ ਛੱਬੀ ਇੰਚ, ਆਪਾਂ ਸਤਾਈ ਇੰਚ ਤੇ ਕਟਿੰਗ ਕਰਾਂਗੇ। ਇਹ ਦੇਖੋ ਆਪਾਂ ਸੱਤ ਇੰਚ ਦੀ ਬੈਲਟ ਕਟਿੰਗ ਕੀਤੀ ਹੈ, ਠੀਕ ਹੈ ਜੀ। ਇਹ ਸਾਡੀ ਬੈਲਟ ਹੋ ਗਈ, ਇਹੀ ਸਾਡੇ ਕੋਲ ਕੱਪੜਾ ਬਚਿਆ ਹੈ, ਇਹ ਗਲੇ ਹੇਠਾਂ ਵੀ ਜਾਏਗਾ, ਠੀਕ ਹੈ ਜੀ। ਸਾਡੇ ਸੂਟ ਦੀ ਕਟਿੰਗ ਹੋ ਗਈ ਜੀ, ਤੁਹਾਡੇ ਸਾਹਮਣੇ ਅਸੀਂ ਕਟਿੰਗ ਕੀਤੀ ਹੈ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਿਆ ਕਰੋ ਐਂਡ ਵੀਡੀਓ ਨੂੰ ਫੁੱਲ ਵੇਖਿਆ ਕਰੋ ਐਂਡ ਤੱਕ, ਠੀਕ ਹੈ ਜੀ। ਐਂਡ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।